ਦੋਸਤੋ, ਮੈਂ ਤੁਹਾਡਾ ਆਪਣਾ ਭਰਾ Kala_Muktsaria01। ਜਿਵੇਂ ਕਿ ਤੁਹਾਨੂੰ ਪਤਾ, ਹਰ ਸ਼ੁੱਕਰਵਾਰ ਪਿੰਡ ਹਰੀਕੇ ਕਲਾਂ ਬੱਕਰਾ ਮੰਡੀ ਲੱਗਦੀ ਹੈ ਦੋਸਤੋ।
ਆ ਵੇਖੇ 4000 ਦਾ ਸੁਖਦੇਵ ਨੂੰ।
ਚੰਗੇ ਸੌਦੇ ਹੁੰਦੇ ਨੇ, ਚੰਗੇ ਨਗ ਆਉਂਦੇ ਨੇ, ਤੁਸੀਂ ਦੇਖ ਸਕਦੇ ਹੋ। ਬਾਈ, ਕਿਹੜੇ ਬੱਕਰੇ ਦਾ ਕਰਾਦਾ ਸੌਦਾ?
ਇਹ ਹੋਇਆ
ਇਹਦਾ ਵੀ
ਆਹ ਬੱਕਰੇ ਦਾ। ਲੈ ਵੀ ਆਹ ਬੱਕਰੇ ਦਾ ਸੌਦਾ ਕਰਾਤਾ। ਕਿੰਨੇ ਦਾ ਕਰਾਤਾ ਬਾਈ?
3300 ਦਾ ਲਿਖਾਈ ਆਪੋ ਆਪਣੀ।
ਉਹ ਨਹੀਂ ਦੇਣਾ ਬਾਈ, ਨਹੀਂ ਦਿੰਦਾ ਮੈਂ, ਨਹੀਂ ਦਿੰਦਾ ਯਾਰ ਮੈਂ।
3300 ਦਾ। ਲਿਖਾਈ ਆਪੋ ਆਪਣੀ। ਲੈ ਵੀ ਦੋਸਤੋ, ਇਹਦਾ ਸੌਦਾ ਹੋ ਗਿਆ। ਹੁਣ ਤਾਂ ਪਰਚੀ ਫੜਾ ਦੀ ਬਾਬਾ, ਪੈਸੇ ਫੜਾ,
ਉਹ ਨਹੀਂ ਵੇਚਦਾ ਬਸ
ਓਏ ਇੱਧਰ ਕਾ ਹੋਰ ਚੱਲਦਾ ਸਾਡਾ।
ਪੈਸੇ ਫੜਾ ਨਾ।
ਲੋੜਾ ਪਈ ਜਾਂਦੇ ਆ।
ਲੈ
ਇਹ ਯਾਰ 6 ਆਂਦਾ ਸੀ, ਉਹ 8 ਆਂਦਾ ਸੀ, 6.5 ਦੀ ਨਿਬੇੜੀ।
ਨਹੀਂ ਬਾਈ, ਦੇਣੀ ਸਾਡੇ ਚੀਜ਼ ਦੀ ਨਹੀਂ
ਉਹ ਦੇ ਦੇ ਯਾਰ, ਠੀਕ
ਉਹ ਦੇ ਦੇ, ਸਹੀ ਆ।
ਉਹ ਮੈਂ ਲਈ ਆ ਯਾਰ। ਨਹੀਂ, ਉਹ ਨਹੀਂ ਭਰਾਵਾ, ਨਹੀਂ ਯਾਰ, ਨਹੀਂ ਐਵੇਂ ਕਰਦਾ ਨਹੀਂ ਯਾਰ, ਐਵੇਂ ਕਰਦਾ, ਐਵੇਂ ਕਰਦਾ।
ਫੇਰ ਕੀ ਬਾ ਲੈ ਜੀ ਯਾਰ, ਲੈ ਤੇ ਲੱਭੀ ਬਾ ਲੈਤੀ ਲੈਤੀ।
ਨਾ ਲਿਖੀ ਬਾਈ ਯਾਰ, 7000 ਦੀ ਲਈ,
ਬੋਗੇ, ਕਿਹੜੀ ਬੱਕਰੀ ਦਾ?
ਉਹ ਪੱਠ ਦਾ ਯਾਰ
ਆਪਦੀ ਖਰੀਦ ਹੈ। ਨਹੀਂ ਬਾਈ, ਨਾ ਲਿਖੀ।
ਲੈ ਵੀ ਦੋਸਤੋ,
ਕਰਤੀ ਮੰਨ ਜਾ ਯਾਰ।
ਨਹੀਂ ਯਾਰ, ਨਹੀਂ, ਕਿਵੇਂ ਯਾਰ ਮੰਨ ਜਾ।
ਆਹ ਪੱਠ ਦਾ ਸੌਦਾ ਹੋਈ ਜਾਂਦਾ।
ਲੈ ਯਾਰ, 6.5 ਤਰਦਾ ਲੈ ਲਈ, ਲੈ ਲਿਖਾਈ ਉਹਦੀ ਕਰਾ ਦੀ
ਲੈ ਵੀ ਦੋਸਤੋ,
ਅਰੇ ਨਹੀਂ ਯਾਰ, ਤੂੰ ਗੱਲ ਹੀ ਥੋੜੀ ਲੈ।
ਬਸ। 100 ਪਿੱਛੇ 100 ਮੈਂ ਦੇ ਦੂੰਗਾ ਬਸ।
ਲੈ ਯਾਰ,
ਲਿਖਾਈ ਉਹਦੀ
ਉਹ ਨਹੀਂ ਆ ਬਾਈ ਬੱਕਰਾ
6.5 ਦੀ। ਉਹ ਲੈ ਦੇ, ਲੈ ਦੇ, ਲੈ ਦੇ, ਜਦੋਂ ਮੈਂ ਤੈਨੂੰ ਕਹਿੰਦਾ ਲੈ
ਲਿਖਾਈ, ਲਿਖਾਈ ਤੇਰੀ ਹੋ ਗਈ। 6.5 ਤਰਦਾ,
ਲੇਗਾ ਲੇਗਾ
ਲਿਆ ਕਰ ਬਸ।
6.5 ਤਰਦਾ ਲੈ ਲਈ ਲਿਖਾਈ ਇਹਦੀ।
ਨਾਊਆ
ਬਾ ਠੀਕ ਆ।
ਨਹੀਂ ਆਉਣਾ।
ਉਹ ਨਿਬੜ ਗਿਆ ਯਾਰ, ਬਸ ਸਹੀ ਹੈ,
ਉਹ
ਉਹ ਨਹੀਂ ਯਾਰ,
ਲਿਖਾਈ ਇਹਦੀ,
ਕਿਹੜਾ ਯਾਰ,
ਨਾਊਆ
ਲੈ ਯਾਰ,
ਹੁਣ ਮੈਂ ਤਾਂ ਆਪ ਹੀ ਨਹੀਂ ਕੁਛ ਆਖਿਆ।
ਆਖਿਆ ਨਹੀਂ, ਮੇਰੀ ਸੱਤ ਦੀ ਖਰੀਦ ਆ, ਕੀ ਆਖੂੰਗਾ ਤੂੰ ਮੈਨੂੰ ਕੀ?
ਕੋਈ ਨਹੀਂ ਫਿਰ
ਇਹ ਕਿੰਨੇ ਲਾਈ ਜਾਂਦਾ, ਕਿੰਨੇ ਦਿਨ ਹੋ ਗਏ ਤੂੰ ਵੀ ਲਾਈ ਜਾਂਦਾ ਹੁਣ ਤਾਂ।
ਚੱਲ ਕੋਈ ਨਹੀਂ ਫਿਰ ਜੋੜੀ ਹਿਸਾਬ ਤਾਂ ਹੁਣ।
ਲੈ ਵੀ ਬੋਗਾ ਆਇਆ ਤੇ ਬੋਗੇ ਨੇ ਆਉਂਦੇ ਸਾਰੀ ਪਟਾਕੇ ਪਾ ਦੇ। ਕਿੰਨੇ ਦੀ ਕਰਾ ਦੀ ਬਾਈ?
ਇਹ ਕਰਦੀ 6500 ਦੀ ਬਈ, ਲਿਖਾਈ ਬਾਈ ਦੀ ਆ।
ਤੇ ਲਿਖਾਈ? ਠੀਕ ਆ, ਲਿਖਾਈ ਬਾਈ ਦੀ। ਲੈ ਵੀ 6500 ਦੀ ਕਰਤੀ। ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ ਪਿੰਡ ਹਰੀਕੇ ਕਲਾਂ ਬੱਕਰਾ ਮੰਡੀ ਦੇ ਦੋਸਤੋ।
ਉਹ ਲਿਆਵੇਂ ਹੁਣੇ ਵੀਰੇ ਸਾਰੇ ਹੀ।
ਚੰਗੇ ਸੌਦੇ ਹੁੰਦੇ ਨੇ, ਚੰਗੇ ਨਗ ਆਉਂਦੇ ਨੇ, ਤੁਸੀਂ ਦੇਖ ਸਕਦੇ ਹੋ ਦੋਸਤੋ ਰੌਣਕਾਂ ਬੱਕਰਾ ਮੰਡੀ ਦੀਆਂ।
ਉਹ ਗੱਲ ਸੁਣੋ ਓਏ, ਆਹ ਝੋਨਾ ਹੋ ਗਿਆ ਕਿ ਨਹੀਂ?
ਲਿਖਾਈ ਤੇਰੀ ਹੋਈ।
ਪਹੁੰਚਿਆ ਕਰੋ ਤੁਸੀਂ ਵੀ, ਹਰ ਸ਼ੁੱਕਰਵਾਰ ਬੱਕਰਾ ਮੰਡੀ ਲੱਗਦੀ ਆ ਪਿੰਡ ਹਰੀਕੇ ਕਲਾਂ।
7000।
ਆਹ ਸੁਣੋ, ਮੈਂ ਇਹਨੂੰ ਹੱਥ ਮੋੜ ਨਹੀਂ ਸਕਦਾ, ਮੇਰੇ ਸਦਾ ਮਹਿੰਗਾ ਕੀਤਾ ਇਹ ਇਹਨਾਂ ਨੇ।
ਲੈ ਵੀ ਗਿਣਾ ਦੇ ਪੈਸੇ।
ਤੈਨੂੰ ਹਰ ਮੰਡੀ ਤੋਂ ਲੱਗ ਦਿੰਦਾ ਮੈਂ, ਹਰ ਮੰਡੀ ਤੈਨੂੰ।
ਤੇ ਦਿਨ ਦਾ ਭੈਣ ਦੇ ਢੂਈ ਮਾਰਨੀ ਤਾਂ ਨਹੀਂ ਕੀਤੀ ਤੂੰ ਮੇਰੀ। ਕਿੰਨਾ ਸੀ 33 ਹੈ ਨਾ
3300, ਲਿਖਾਈ ਆਪੋ ਆਪਣੀ ਆ।
ਆ ਕਿਦਾ?
ਇਹ ਉਹਦਾ ਹੀ ਆ, ਬੱਕਰੇ ਦੇ ਪੈਸੇ ਗਿਣੀ ਜਾਂਦੇ ਆ।
ਆਹ ਯਾਰ ਇਹਦਾ
ਯਾਰ? ਤੁਸੀਂ ਇਹਨਾਂ ਕਰਕੇ ਨਾ ਦੂਜੇ ਨਾਲ ਰਗੜਾ ਕਰੋ ਪਾਈ ਯਾਰ।
ਅੱਛਾ, ਇਹ ਆ ਬਾਈ ਦਾ। ਲੈ ਵੀ ਦੋਸਤੋ, ਪੈਸੇ ਗਿਣਾਤੇ ਆ ਬੱਕਰੇ ਦੇ, ਤੁਸੀਂ ਦੇਖ ਸਕਦੇ ਹੋ।
ਆ ਥਾਰੂ ਹੋ ਗਿਆ ਨਹੀਂ ਆ ਵੈਂ ਤੇ
ਆ ਬੱਕਰਾ ਹੋਇਆ 3300 ਚ।
ਤੂੰ ਆਊ ਬੱਕਰ।
ਲੈ ਵੀ ਦੋਸਤੋ, ਸੌਦਾ ਹੁੰਦਾ। ਕਿਹੜੀ ਕਿਹਦਾ ਵਾ ਸੌਦਾ ਤੇ ਕਿਹੜੀ ਪੱਠ ਦਾ?
ਜਵਾਕ ਨੇ ਯਾਰ ਸੰਭਾਲੇ।
ਇਹਦਾ। ਲੈ ਵੀ ਆਹ ਪੱਠ ਦਾ ਸੌਦਾ ਹੁੰਦਾ ਸੀ, ਆ ਜਵਾਕ ਨੇ ਪੱਠ ਲੈਣੀ ਆ। ਕਿੰਨੇ ਪੈਸੇ ਲਾਦੇ ਸੀਗੇ?
2500।
2500, 2600 ਦੀ
ਹੋਰ ਕੋਈ ਨਹੀਂ ਪਤਾ।
ਹਾਂ,
ਹੈ।
ਨਹੀਂ ਨਹੀਂ, ਕੋਈ
ਚੱਲ ਕੋਈ ਨਹੀਂ ਯਾਰ, ਜਵਾਕ ਨਹੀਂ ਲੈਣੀ ਆ। ਲੈ ਵੀ 2600 ਦੀ ਹੋ ਗਈ ਆ, ਲਿਖਾਈ ਆਪੋ ਆਪਣੀ ਆ ਦੋਸਤੋ। ਤੁਸੀਂ ਦੇਖ ਸਕਦੇ ਹੋ ਪਿੰਡ ਹਰੀਕੇ ਕਲਾਂ ਬੱਕਰਾ ਮੰਡੀ ਦੇ ਚੰਗੇ ਸੌਦੇ ਹੁੰਦੇ ਨੇ ਦੋਸਤੋ, ਚੰਗੇ ਨਗ ਆਉਂਦੇ ਨੇ। ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ, ਹਰ ਸ਼ੁੱਕਰਵਾਰ ਬੱਕਰਾ ਮੰਡੀ ਲੱਗਦੀ ਆ। ਪੈਸੇ ਗਿਣਾ ਦੀ ਯਾਰ ਬਾਈ।
ਅਗਨੋਂ ਪੈ ਜਾਣਾ। ਬਿੱਲੂ ਦਾ ਕੁੜਤਾ ਭਿੱਜਿਆ ਪਿਆ ਵੀ ਦੱਸਦੇ ਗੁੱਸੇ 'ਚ ਆ ਕੇ। ਉਹ ਜਰਾ ਇੱਕ ਵੀ ਨਹੀਂ ਬੋਲੀ।
ਨਹੀਂ ਨਹੀਂ, ਸਹੀ ਹੈ ਯਾਰ ਬਾਈ, ਚੱਲ ਕੋਈ ਨਹੀਂ।
ਬੋਲੇ ਤਾਂ ਨਹੀਂ ਇਹ ਨਾਗ, ਇੰਨੇ ਦਾ ਮਾੜਾ ਵੀ ਕੀ ਹੈ।
ਬਈ ਸੰਭਾਲੇ ਨਹੀਂ ਤੇਰਾ ਜਵਾਕ ਨੇ।
ਪਰਲੀਆਂ ਵਰਗੇ ਥਾਣਾ ਪੈਂਦੇ ਨੇ ਇਹਦੇ।
ਵਜ਼ਨ ਵੀ ਹੋਊਗਾ 2-2.5 ਕਿਲੋ ਦੀ ਤਾਂ।
ਉਹ ਤੂੰ ਪਛਾਣ ਕੇ ਗੱਲ ਕਰ ਮੈਥੋਂ।
ਉਹਦਾ ਬਾਈ 5 ਕਿਲੋ ਵਜਨ ਕੱਢੀ ਜਾਂਦਾ ਇਹਦੇ ਚੋਂ।
ਲੈ ਨਹੀਂ, ਇਹਦੇ ਕੋਲੇ ਵੇਖੀ 2.5 ਕਿਲੋ
ਹਾਂ, ਤੂੰ 5 ਕਿਲੋ ਹੈਗੀ ਹੈ ਫਿਰ।
ਲੈ ਵੀ ਆ
ਤੂੰ ਲਿਆ ਕੇ ਮੈਨੂੰ ਵਿਖਾ
ਹਾਂ, ਸਾਰੀ 5
ਪੱਠ ਦਾ
ਕੇ ਮਰਾਉਣਾ ਕਿਹੜਾ ਲਿਆ।
ਕਿਲੋ ਦੀ, 5 ਕਿਲੋ ਮੀਟ ਤਾਂ ਨਿਕਲਦੀ ਨਹੀਂ ਇਹਦੇ।
ਸੌਦਾ ਹੋਇਆ ਦੋਸਤੋ, ਤੁਸੀਂ ਦੇਖ ਸਕਦੇ ਹੋ।
ਹੈਂ, ਇਹ ਮੀਟ ਵਾਲੀ ਹੈ ਨਹੀਂ ਤਾਂ ਰੱਖਣ ਵਾਲਾ ਨਾ ਹੈਗਾ, ਮੈਂ ਤਾਂ ਲੈਂਦਾ
ਉਹ ਤਾਂ ਬੱਚੇ ਦੇ ਸਿਰ ਤੇ ਹੀ ਆ ਨਾ ਹੁਣ।
ਹਾਂ, ਰੱਖਣ ਵਾਸਤੇ ਹੀ ਮੈਂ ਰੇਟ ਲਾਇਆ ਨਾ, ਰੱਖਣ ਵਾਲਾ ਹੀ ਲਾਇਆ।
ਨਹੀਂ, ਮੈਂ ਤਾਂ ਲੈਂਦਾ ਨਹੀਂ ਕਿ
ਰੱਖਣ ਵਾਲਾ ਕਾਹਨੂੰ ਬੰਦੇ ਵਾਲੇ, ਮੈਂ ਕਿਹਾ ਇੱਕ ਜਵਾਕ ਨੇ ਲੈਣੀ ਆ।
ਕੀ ਯਾਰ
ਉਹ ਯਾਰ ਬਈ ਜਵਾਕ ਨੇ ਪਾਲਣੀ ਕਰਕੇ ਤੈਨੂੰ ਦੱਸੀ ਨਾ ਇਹਨੂੰ, ਇਹ ਜਿਹੀ ਚੀਜ਼ਾਂ ਦਾ ਸ਼ੌਂਕ ਵਾਲਾ ਜਾਨਵਰਾਂ ਦਾ।
ਨਹੀਂ, ਰੱਖਣ ਵਾਲਾ ਰੇਟ ਤਾਂ ਕਿੱਥੇ ਲੱਗਾ ਜੇ ਇਹਦਾ।
ਪੱਟ ਪੱਟ ਤੂੰ ਮਾੜੀ
ਤੂੰ ਕੀ ਲਿਆ ਲਿਆ, ਮੈਂ ਪੈਸੇ ਲਾਵਾਂ ਤੇਰੇ ਨਗਦ
ਮੈਂ ਨਹੀਂ ਵੇਚ ਤੇ ਇੱਕ ਦਾ ਬੱਕਰਾ ਇਹਨੂੰ।
250 ਰੁਪਇਆ ਲਾਵਾਂ ਮੈਂ।
ਹਾਂ, ਕੀ ਆ ਕੰਮ ਦੇ।
ਢੂਆ ਹੀ ਮਾਰਿਆ ਮੇਰੇ ਤਾਂ ਨਾਲੇ ਰਲ ਮਿਲ ਕੇ।
ਰਲ ਮਿਲ ਕੇ ਮਾਰਦੇ ਢੂਆ ਇਹ।
ਮੈਂ ਕੁਝ ਨਹੀਂ ਬੋਲਿਆ, ਮੈਂ ਕਿਹਾ ਚਲੋ।
2500, 2500,
25 ਤੇ 100 ਰੁਪਏ ਸਾਈ ਦੇਤੀ, ਸਮਝ ਲਿਖਾਈ ਹੋਈ ਆਪਣੇ ਇੱਧਰੋਂ।
ਹਾਂ, 100 ਉਧਰ ਆ ਗਿਆ। ਹਾਂ, 26 ਉਧਰ ਗਿਆ।
ਠੀਕ ਆ।
ਲਿਖਾਈ ਹੁਣ ਆਪੋ ਆਪਣੀ।
ਲੈ ਵੀ ਲਿਖਾਈ ਆਪੋ ਆਪਣੀ ਆ, 2500 ਦੇਤਾ ਤਰਤਾ, ਲਿਖਾਈ ਆਪੋ ਆਪਣੀ ਆ।
ਇਹ ਬੱਚੇ ਦੇ ਕਿੰਨੇ ਲਏਗਾ ਬਾਈ? ਇਹ ਵੀ ਇਹਦਾ ਹੀ।
ਪੜਦਾ ਚੰਗੇ ਸੌਦੇ ਹੁੰਦੇ, ਤੁਸੀਂ ਵੀ ਜ਼ਰੂਰ
ਆਪਣਾ ਹੀ ਇਹਦਾ ਹੀ
ਨਹੀਂ, ਹੁਣ ਆਪਾਂ 26 ਦਿੱਤਾ ਨੂੰ।
ਪਹੁੰਚਿਆ ਕਰੋ।
ਥੋੜਾ ਜਿਹਾ।